ਸਾਂਸਦ ਗੁਰਜੀਤ ਸਿੰਘ ਔਜਲਾ, ਆਗੂ ਦਿਲਰਾਜ ਸਰਕਾਰੀਆ, ਸਾਬਕਾ ਵਿਧਾਇਕ ਹਰਪ੍ਰਤਾਪ ਔਜਲਾ ਅਤੇ ਭਗਵੰਤਪਾਲ ਸਿੰਘ ਸੱਚਰ ਨੇ ਇੱਕ ਪ੍ਰੈਸ ਕਾਨਫਰੰਸ ਵਿੱਚ ਕਿਹਾ ਕਿ ਪੰਜਾਬ ਸਰਕਾਰ ਨੇ ਪ੍ਰਸ਼ਾਸਨ ਅਤੇ ਪੁਲਿਸ ਦੀ ਮਦਦ ਨਾਲ ਚੋਣਾਂ ਨੂੰ ਆਪਣੇ ਹੱਕ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਕਾਂਗਰਸ ਕਿਸੇ ਵੀ ਧੋਖਾਧੜੀ ਵਾਲੀ ਚੋਣ ਵਿੱਚ ਧਿਰ ਨਹੀਂ ਬਣੇਗੀ। ਸਾਂਸਦ ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਉਹ ਨਹੀਂ ਚਾਹੁੰਦੇ ਕਿ ਕਿਸੇ ਨੂੰ ਸੁਰਜੀਤ ਸਿੰਘ ਵਾਂਗ ਦੁੱਖ ਹੋਵੇ ਜਾਂ ਕਿਸੇ ਮਾਂ ਦੇ ਪੁੱਤਰ ਨੂੰ ਜ਼ਿੰਦਗੀ ਅਤੇ ਮੌਤ ਵਿਚਕਾਰ ਲਟਕਾਇਆ ਜਾਵੇ, ਇਸੇ ਲਈ ਉਹ ਚੋਣਾਂ ਦਾ ਬਾਈਕਾਟ ਕਰ ਰਹੇ ਨੇ। ਕਾਂਗਰਸ ਪਾਰਟੀ ਦਾ ਦੋਸ਼ ਹੈ ਕਿ ਪਿੰਡੀ ਸੈਦਾ ਦੇ ਮੌਜੂਦਾ ਸਰਪੰਚ ਨੂੰ ਪੁਲਿਸ ਅਤੇ ਚੋਣ ਅਧਿਕਾਰੀਆਂ ਦੀ ਮੌਜੂਦਗੀ ਵਿੱਚ ਕੁੱਟਿਆ ਗਿਆ ਅਤੇ ਫਿਰ ਉਹਨਾਂ ਦੇ ਘਰ ਤੇ ਹਮਲਾ ਕੀਤਾ ਗਿਆ। ਦੋ ਲੋਕ ਹਸਪਤਾਲ ਵਿੱਚ ਦਾਖਲ ਹਨ ਅਤੇ ਪੂਰੀ ਘਟਨਾ ਦੀ ਵੀਡੀਓ ਸਾਹਮਣੇ ਆਈ ਹੈ।
ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਯਾਦ ਦੇ ਵਿੱਚ 6 ਦਸੰਬਰ ਨੂੰ ਉਹਨਾਂ ਦਾ ਪ੍ਰੋਗਰਾਮ ਅਸੀਂ ਕਰ ਰਹੇ ਹਾਂ, ਉਹਨਾਂ ਨੂੰ ਯਾਦ ਕੀਤਾ ਹੈ। ਡਾਕਟਰ ਰਾਜਕੁਮਾਰ ਵੇਰਕਾ ਜੀ ਜਿਹੜੇ ਹਮੇਸ਼ਾ ਹੀ, ਚਾਹੇ ਇਹਨਾਂ ਦਾ ਪ੍ਰਗਟ ਦਿਵਸ ਹੋਵੇ, ਭਗਵਾਨ ਵਾਲਮੀਕ ਜੀ ਦਾ ਜਨਮ ਦਿਨ ਹੋਵੇ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਚਾਹੇ ਅੰਤਮ ਬਰਸੀ ਹੋਵੇ, ਉਹ ਹਮੇਸ਼ਾ ਹੀ ਇਹਨਾਂ ਨੂੰ ਯਾਦ ਕਰਦੇ। ਅੱਜ ਉਹਨਾਂ ਨੇ ਪ੍ਰੋਗਰਾਮ ਜਿਹੜਾ ਸੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਯਾਦ ਦੇ ਵਿੱਚ ਰੱਖਿਆ, ਜਿਹਦੇ ਵਿੱਚ ਉਚੇਚੇ ਤੌਰ ਤੇ ਸਾਡੇ AICC ਦੇ ਸੈਕਟਰੀ ਅਰਵਿੰਦਰ ਡਾਲਵੀ ਜੀ ਪਹੁੰਚੇ ਨੇ ਔਰ ਉਹਦੇ 'ਚ ਸਾਡੀ ਸਮੁੱਚੀ ਸੀਨੀਅਰ ਲੀਡਰਸ਼ਿਪ ਸੀ ਸਾਡੇ ਇੱਥੋਂ ਦੀ ਲੋਕਲ ਅੰਮ੍ਰਿਤਸਰ ਦੀ, ਜ਼ਿਲ੍ਹਾ ਪ੍ਰਧਾਨ ਸੀ ਔਰ ਸਾਰਿਆਂ ਨੇ ਅਸੀਂ ਉਹਨਾਂ ਨੂੰ ਯਾਦ ਕੀਤਾ। ਤੇ ਆਮ ਆਦਮੀ ਪਾਰਟੀ ਨੇ ਬਹੁਤ ਧੱਕਾ ਕਰ ਰਹੀ ਆ ਔਰ ਇਹਦਾ ਜਿਹੜਾ ਖਮਿਆਜਾ ਇਹ ਲੋਕਤੰਤਰ ਦੇ ਵਿੱਚ ਲੋਕਾਂ ਲਈ ਮਾੜਾ ਹੁੰਦਾ ਹੈ, ਕਿਉਂਕਿ ਲੋਕ ਆਵਾਜ਼ ਦਬਾਈ ਜਾਂਦੀ ਹੈ। ਜੇ ਉਹ ਇੰਨੇ ਹਰਮਨ ਪਿਆਰੇ ਹੁੰਦੇ, ਆਰਾਮ ਨਾਲ ਇਲੈਕਸ਼ਨ ਹੋਣ ਦੋ, ਤਾਂ ਇਲੈਕਸ਼ਨ ਹੀ ਨਹੀਂ ਹੋਣ ਦਿੰਦੇ ਔਰ ਕੈਂਸਲ ਕਰ ਦਿੱਤੇ ਨੇ, ਪਰਚੇ ਕਰੀ ਜਾ ਰਹੇ ਨੇ। ਸਾਡੇ ਸਾਬਕਾ ਜਿਹੜੇ ਵਜ਼ੀਰ ਨੇ, ਮੌਜੂਦਾ ਐਮਐਲਏ ਸਰਕਾਰੀਆ ਦੇ ਵਿਰੁੱਧ ਤੇ ਪਰਚਾ ਕਰਤਾ, ਉਹਦੇ ਭਤੀਜੇ ਤੇ ਪਰਚਾ ਕਰਤਾ ਹੈ। ਸੋ ਅਜਿਹੀਆਂ ਜਿਹੜੀਆਂ ਗੱਲਾਂ ਨੇ, ਇਹ ਲੋਕਤੰਤਰ ਨੂੰ ਖਤਮ ਕਰਦੀਆਂ ਹੈ ਔਰ ਇਹ ਪਾਰਟੀ ਜਿਹੜੀ ਕਹਿੰਦੀ ਅਸੀਂ ਵੱਖਣ ਪਾਰਟੀ, ਅਸੀਂ ਵੱਖਰਾ ਕਰਾਂਗੇ, ਇਹਨਾਂ ਵੱਖਰਾ ਤੇ ਕੀ ਕਰਨਾ, ਇਹਨਾਂ ਵਾਕਿਆ ਹੀ ਵੱਖਰਾ ਕਰਕੇ ਵਿਖਾਤਾ ਵੀ ਅਜਿਹਾ ਕਦੀ ਪੰਜਾਬ 'ਚ ਹੋਇਆ ਨਹੀਂ ਸੀ।